ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ YouTube channel ਤੇ ਸਵਾਗਤ ਹੈ। ਜੇ ਗੱਲ ਕਰੀਏ ਸਮੇਂ ਦੀ ਗੁਰਬਾਣੀ ਦੇ ਅਨੁਸਾਰ, ਤਾਂ ਗੁਰਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਬਹੁਤ ਥਾਵਾਂ ਤੇ ਸਮਝਾਇਆ ਕਿ ਮਨੁੱਖ ਜਿਹੜਾ ਸਮਾਂ ਤੈਨੂੰ ਮਿਲਿਆ ਤੇ ਜਿਹੜਾ ਜਨਮ ਤੈਨੂੰ ਮਿਲਿਆ, ਇਹ ਬੜਾ ਹੀ ਕੀਮਤੀ ਹੈ ਤੇ ਇਹਦੇ ਵਰਗਾ ਸਮਾਂ ਤੈਨੂੰ ਦੁਬਾਰਾ ਨਹੀਂ ਮਿਲਣਾ। ਤੇ ਗੁਰਬਾਣੀ ਦੀਆਂ ਅਨੇਕਾਂ ਹੀ ਪੰਕਤੀਆਂ ਦੇ ਵਿੱਚ ਜਿੱਥੇ ਸਮਝਾਇਆ, ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰੈਣ ਕਹਿੰਦੇ ਤੂੰ ਸੌਂ ਕੇ ਗੁਜ਼ਾਰ ਰਿਹਾ, ਦਿਨ ਖਾਣ ਪੀਣ ਦੇ ਵਿੱਚ ਗੁਜ਼ਾਰ ਰਿਹਾ, ਤੇ ਹੀਰਿਆਂ ਵਰਗਾ ਜਨਮ ਹੈ ਜਿਹੜਾ ਕਹਿੰਦੇ ਉਹ ਤੂੰ ਵਿਅਰਥ ਹੀ ਗਵਾ ਰਿਹਾ। ਤੇ ਮਨੁੱਖ ਨੂੰ ਇਸ ਗੱਲ ਦੀ ਕਦੇ ਕੋਈ ਫਿਕਰ ਨਹੀਂ ਹੁੰਦੀ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ ਬਣ ਗਿਆ ਹੈ, ਦੌੜ ਇਸ ਤਰ੍ਹਾਂ ਦੀ ਬਣ ਗਈ ਹੈ, ਕਿਸੇ ਨੂੰ ਇੰਨੀ ਕੋਈ ਪਰਵਾਹ ਨਹੀਂ ਹੁੰਦੀ ਕਿ ਜਨਮ ਵਿਅਰਥ ਜਾ ਰਿਹਾ, ਉਹ ਪਰਮਾਤਮਾ ਨਾਲ ਜੁੜਿਆ ਜਾਂ ਨਹੀਂ ਜੁੜਿਆ, ਇੰਨੀ ਕੋਈ ਪਰਵਾਹ ਨਹੀਂ ਕਰਦਾ ਅੱਜ ਕੱਲ੍ਹ। ਪਰ ਜੇ ਮਨੁੱਖ ਸੱਚ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਨਹੀਂ ਕਰਦਾ, ਸੱਚ ਦੀ ਪ੍ਰਾਪਤੀ ਨਹੀਂ ਕਰਦਾ, ਤਾਂ ਸੱਚ ਜਾਣਿਓ ਫਿਰ ਆਸਾ ਦੀ ਵਾਰ ਬਾਣੀ ਦੇ ਇਹ ਵੀ ਬਚਨ ਨੇ ਕਿ ਜਿਨ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਕਹਿੰਦੇ ਉਹਨਾਂ ਦਾ ਆਉਣ ਦਾ ਦੁਨੀਆ ਤੇ ਕੀ ਲਾਭ ਹੋਇਆ ਜੇ ਉਹ ਸੱਚੇ ਨਾਮ ਦੇ ਨਾਲ ਜੁੜੇ ਹੀ ਨਹੀਂ, ਸੱਚ ਪ੍ਰਾਪਤ ਹੀ ਨਹੀਂ ਕੀਤਾ। ਤਾਂ ਮਨੁੱਖ ਜਿਹੜਾ ਸਭ ਤੋਂ ਵੱਧ ਆਪਣੀ ਜ਼ਿੰਦਗੀ ਦੇ ਵਿੱਚ ਖਰਾਬ ਕਰਦਾ ਏ, ਉਹ ਹੈ ਆਪਣਾ ਸਮਾਂ। ਸੋਹਿਲਾ ਸਾਹਿਬ ਬਾਣੀ ਰੋਜ਼ਾਨਾ ਪੜ੍ਹਦੇ ਹਾਂ, ਉਹਨਾਂ ਦੇ ਵਿੱਚ ਇੱਕ ਬਚਨ ਹੈ ਕਿ ਔਧ ਘਟੈ ਦਿਨਸਰੈ ਨਾਰੇ ਮਨ ਗੁਰ ਮਿਲ ਕਾਜ ਸਵਾਰੇ। ਔਧ ਦਾ ਅਰਥ ਹੁੰਦਾ ਉਮਰ। ਉਮਰ ਕਹਿੰਦੇ ਰੋਜ਼ਾਨਾ ਮਨੁੱਖ ਤੇਰੀ ਘਟਦੀ ਜਾ ਰਹੀ ਹੈ। ਜਿਵੇਂ ਬਾਬਾ ਕਬੀਰ ਜੀ ਕਹਿੰਦੇ ਨੇ ਨਾ, ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੁ ਨਾ ਜਾਣੇ ਕਿ ਅਵਧ ਘਟਤ ਹੈ। ਕਹਿੰਦੇ ਮਾਂ ਨੂੰ ਲੱਗਦਾ ਕਿ ਮੇਰੇ ਬੱਚੇ ਦੀ ਉਮਰ ਵੱਧ ਰਹੀ, ਉਹ ਜਵਾਨ ਹੋ ਰਿਹਾ, ਮਾਂ ਖੁਸ਼ ਹੁੰਦੀ ਏ, ਪਰ ਕਹਿੰਦੇ ਹੁੰਦਾ ਉਲਟ ਹੈ, ਔਧ ਘਟਦੀ ਏ, ਉਮਰ ਘਟਦੀ ਜਾਂਦੀ ਏ। ਇਸੋ ਇਹ ਇਸ ਹੀ ਤਰ੍ਹਾਂ ਕੁਝ ਇਦਾਂ ਦਾ ਹੀ ਹਾਲ ਕੁਝ ਸਾਰਿਆਂ ਦਾ ਏ। ਬੰਦੇ ਨੂੰ ਲੱਗਦਾ ਮੇਰੀ ਉਮਰ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ, ਪਰ ਉਹ ਘਟਦੀ ਜਾ ਰਹੀ ਹੈ। ਤੇ ਬੰਦਾ ਕਿੰਨਾ ਹੀ ਸਮਾਂ ਆਪਣਾ ਸੰਸਾਰਕ ਗੱਲਾਂ ਦੇ ਵਿੱਚ ਹੀ ਖਰਾਬ ਕਰ ਦਿੰਦਾ ਏ। ਇੱਕ ਸ਼ਲੋਕ ਗੁਰਬਾਣੀ ਦੇ ਅੰਦਰ ਪੜ੍ਹਦੇ ਹਾਂ, ਕਹਿੰਦੇ ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸ਼ੁੱਧ, ਤੀਜੈ ਭਾਇਆ ਭਾਬੀ ਬੇਵ, ਚੌਥੇ ਪਿਆਰ ਉਪੰਨੀ ਖੇਡ। ਕਹਿੰਦੇ ਮਨੁੱਖ ਜਦੋਂ ਤੋਂ ਤੇਰਾ ਜਨਮ ਹੋਇਆ, ਪਹਿਲਾਂ ਤੂੰ ਮਾਂ ਦੇ ਥਣ ਮਤਲਬ ਦੁੱਧ ਦੇ ਨਾਲ ਪਿਆਰ ਪਾਇਆ, ਦੂਜੇ ਫਿਰ ਤੈਨੂੰ ਮਾਤਾ ਪਿਤਾ ਦਾ ਪਤਾ ਲੱਗਿਆ, ਫਿਰ ਭੈਣ ਭਰਾ ਦਾ ਪਤਾ ਲੱਗਿਆ, ਮਾਮੀਆਂ ਚਾਚੀਆਂ ਤਾਈਆਂ ਭਾਬੀ ਦਾ ਪਤਾ ਲੱਗਿਆ, ਰਿਸ਼ਤਿਆਂ ਬਾਰੇ ਸਮਝ ਆਈ। ਪੰਜਵੇਂ ਖਾਣ ਪੀਣ ਕੀ ਧਾਤ, ਕਹਿੰਦੇ ਛੇਵੇਂ ਕਾਮ ਨਾ ਪੁੱਛੇ ਜਾਤ। ਫਿਰ ਖਾਣ ਪੀਣ ਦੀ ਤੈਨੂੰ ਚੱਜ ਆਇਆ। ਫਿਰ ਕਹਿੰਦੇ ਕਾਮ ਵਾਸ਼ਨਾਵਾਂ ਇੰਨੀਆਂ ਭਾਰੀ ਹੋ ਗਈਆਂ, ਕਹਿੰਦੇ ਉਸ ਕਾਮ ਵਾਸ਼ਨਾਵਾਂ ਦੇ ਵਿੱਚ ਤੈਨੂੰ ਜ਼ਾਤ ਪਾਤ ਨਜ਼ਰ ਨਹੀਂ ਆਉਂਦੀ। ਉਹ ਫਿਰ ਵਾਸ਼ਨਾਵਾਂ ਦੇ ਵਿੱਚ ਪੈ ਕਰਕੇ ਤੂੰ ਕਿੰਨਾ ਸਮਾਂ ਖਰਾਬ ਕਰਦਾ ਏਂ। ਤੇ ਸੱਤਵੇਂ ਸੰਚ ਕੀਆ ਘਰਵਾਸ, ਕਹਿੰਦੇ ਫਿਰ ਤੂੰ ਵਿਆਹ ਸ਼ਾਦੀ ਕਰਵਾ ਲੈਂਦਾ ਏਂ, ਤੇਰੇ ਬੱਚੇ ਹੋ ਜਾਂਦੇ ਨੇ, ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ, ਫਿਰ ਕਹਿੰਦੇ ਉਹਦੇ 'ਚ ਸਮਾਂ ਖਰਾਬ ਕਰਦਾ ਏਂ।
ਫਿਰ ਅੱਠਵੇਂ ਕ੍ਰੋਧ ਹੋਆ ਤਨ ਨਾਸ। ਜ਼ਿੰਦਗੀ ਦੇ ਐਸੇ ਵੀ ਪੜਾਅ ਆਉਂਦੇ ਨੇ ਕਹਿੰਦੇ ਜਦੋਂ ਤੇਰੇ ਤੇ ਕ੍ਰੋਧ ਹਾਵੀ ਹੋ ਜਾਂਦਾ ਏ, ਕ੍ਰੋਧ ਦੇ ਵੱਸ ਪਿਆ ਹੁੰਨਾ ਏ। ਤੇ ਇਦਾਂ ਹੀ ਕਹਿੰਦੇ ਚਿੱਟੇ ਤੇਰੇ ਵਾਲ ਹੋ ਜਾਂਦੇ ਨੇ, ਫਿਰ ਮਰ ਜਾਂਦਾ ਏ ਸੰਸਾਰ ਤੋਂ, ਤੇਰਾ ਖੇੜ ਹੈ ਜਿਹੜਾ ਉਹ ਖਤਮ ਹੋ ਜਾਂਦਾ ਏ। ਪਰ ਕਿੰਨਾ ਸਮਾਂ ਕਹਿੰਦੇ ਤੂੰ ਇਦਾਂ ਹੀ ਖਰਾਬ ਕਰ ਦਿੰਦਾ ਏ, ਰੱਬ ਦੇ ਨਾਲ ਤੂੰ ਪਿਆਰ ਪਾਉਂਦਾ ਹੀ ਨਹੀਂ, ਰੱਬ ਦੇ ਨਾਲ ਤੇਰਾ ਜਿਹੜਾ ਸਨੇਹ ਹੈ ਉਹ ਬਣਦਾ ਹੀ ਨਹੀਂ, ਕਿਉਂਕਿ ਤੈਨੂੰ ਇਹਦੀ ਸਾਰ ਹੀ ਨਹੀਂ ਹੈ, ਤੈਨੂੰ ਕਦਰ ਹੀ ਨਹੀਂ ਹੈ ਕਿ ਕਿੰਨਾ ਅਮੋਲਕ ਜਨਮ ਤੈਨੂੰ ਮਿਲਿਆ ਹੈ। ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਣ ਫਲ ਪਾਕੇ ਭੂਏ ਗਿਰੇ, ਬਹੁਰ ਨਾ ਲਾਗੈ ਡਾਰ। ਬਾਬਾ ਜੀ ਕਹਿੰਦੇ ਭਲਿਆ ਇਹ ਸਮਝ, ਇਹ ਮਨੁੱਖਾ ਜਨਮ ਦੁਬਾਰਾ ਨਹੀਂ ਮਿਲਣਾ। ਲੋਕ ਗੱਲਾਂ ਕਰਦੇ ਨੇ ਪਿਛਲਾ ਜਨਮ ਕੋਈ ਅਗਲਾ ਜਨਮ, ਉਹ ਹੈ ਜਾਂ ਨਹੀਂ ਹੈ ਉਹ ਆਪਾਂ ਨਹੀਂ ਵੇਖਿਆ, ਆਪਾਂ ਨੂੰ ਨਹੀਂ ਉਹਦੇ ਬਾਰੇ ਪਤਾ, ਹੁੰਦਾ ਹੋਏਗਾ, ਗੱਲਾਂ ਲੋਕ ਕਰਦੇ ਨੇ, ਠੀਕ ਹੈ। ਪਰ ਬਾਬਾ ਜੀ ਕਹਿੰਦੇ ਆਹ ਜਿਹੜਾ ਜਨਮ ਮਿਲਿਆ ਏ ਨਾ, ਇਹਦੇ ਵਰਗਾ ਕਹਿੰਦੇ ਦੁਬਾਰਾ ਨਹੀਂ ਮਿਲਣਾ। ਇਹ ਤੇ ਇਦਾਂ ਏ ਕਹਿੰਦੇ ਜਿਵੇਂ ਕੋਈ ਫਲ ਪੱਕ ਜਾਂਦਾ ਏ ਨਾ, ਟਹਿਣੀ ਨਾਲੋਂ ਟੁੱਟ ਜਾਂਦਾ ਏ, ਦੁਬਾਰਾ ਨਹੀਂ ਲੱਗਦਾ। ਕਹਿੰਦੇ ਇਦਾਂ ਹੀ ਤੈਨੂੰ ਵੀ ਇਹ ਜਨਮ ਮਿਲਿਆ, ਜੇ ਇੱਕ ਵਾਰ ਹੱਥੋਂ ਇਹ ਮੌਕਾ ਲੰਘ ਗਿਆ ਫਿਰ ਦੁਬਾਰਾ ਪਤਾ ਨਹੀਂ ਕਦੋਂ ਮਿਲਣਾ ਏ, ਕਦੋਂ ਇਹ ਜਨਮ ਪ੍ਰਾਪਤ ਹੋਣਾ ਏ। ਤਾਂ ਕਹਿੰਦੇ ਇਹਨੂੰ ਸਵਾਰ। ਬਾਬਾ ਰਵਿਦਾਸ ਜੀ ਇੱਕ ਥਾਂ ਤੇ ਇਦਾਂ ਹੀ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਿ ਬੜੇ ਜਨਮੇ ਜਮ- ਜਨਮਾਂ ਦੇ ਤੇਰੇ ਤੋਂ ਪਾਤਸ਼ਾਹ ਵਿਛੜੇ ਹੋਏ ਆ, ਆਹ ਜਨਮ ਹੈ ਜਿਹੜਾ ਹੁਣ ਇਹ ਤੇਰੇ ਲੇਖੇ ਹੈ, ਤੇਰੇ ਨਾਮ ਹੈ। ਪਰ ਜਿਹਨੂੰ ਸਮੇਂ ਦੀ ਕਦਰ ਆ ਜਾਏ, ਜਿਹੜਾ ਆਪਣੇ ਸਮੇਂ ਨੂੰ ਬਚਾ ਲੇ, ਸਮੇਂ ਨੂੰ ਖਰਾਬ ਨਾ ਕਰੇ, ਸਮੇਂ ਦੀ ਕਦਰ ਕਰੇ। ਸਮਾਂ ਅਸੀਂ ਬਹੁਤ ਢੰਗਾਂ ਦੇ ਨਾਲ ਖਰਾਬ ਕਰਦੇ ਹਾਂ। ਦੂਜਾ ਸਭ ਤੋਂ ਜਿਹੜਾ ਢੰਗ ਮੈਂ ਵੇਖਿਆ, ਇਹ ਬੰਦਾ ਜ਼ਿੰਦਗੀ ਦੇ ਵਿੱਚ ਆਪ ਆਪਣੀ ਜ਼ਿੰਦਗੀ ਨੂੰ ਸਮਝਣ ਦੀ ਬਜਾਏ, ਮਿਹਨਤ ਕਰਨ ਦੀ ਬਜਾਏ ਉਹ ਦੂਜੇ ਤੇ ਆਸ ਰੱਖ ਕੇ ਚੱਲਦਾ ਏ, ਇੱਕ ਉਮੀਦ ਰੱਖ ਕੇ ਚੱਲਦਾ ਏ ਕਿ ਸ਼ਾਇਦ ਕਿਸੇ ਦੇ ਕੁਝ ਕਰਨ ਦੇ ਨਾਲ, ਕਿਸੇ ਦੇ ਕੁਝ ਦੇਣ ਦੇ ਨਾਲ, ਕਿਸੇ ਇਨਸਾਨ ਦੇ ਨਾਲ ਮੇਰਾ ਕੁਝ ਸਵਰ ਜਾਏ, ਮੇਰਾ ਕੁਝ ਹੋ ਜਾਏ, ਪਰ ਉਹ ਪ੍ਰਾਪਤ ਕੁਝ ਵੀ ਨਹੀਂ ਹੁੰਦਾ ਤੇ ਆਪਣਾ ਜ਼ਿੰਦਗੀ ਦਾ ਬਹੁਤ ਕੀਮਤੀ ਸਮਾਂ ਆਸਾਂ ਉਮੀਦਾਂ ਦੇ ਵਿੱਚ ਖਰਾਬ ਕਰਦਾ ਏ। ਜਦੋਂ ਅਗਲਾ ਇਨਸਾਨ ਕੋਈ ਬਾਂਹ ਨਹੀਂ ਫੜਾਉਂਦਾ ਫਿਰ ਦੁਖੀ ਹੁੰਦਾ ਏ, ਮੇਰੀ ਕਿਸੇ ਨੇ ਮਦਦ ਨਹੀਂ ਕੀਤੀ, ਮੇਰੀ ਕਿਸੇ ਨੇ ਬਾਂਹ ਨਹੀਂ ਫੜੀ। ਫਿਰ ਬੰਦਾ ਰੋਂਦਾ ਏ, ਬਿਲਕਦਾ ਏ। ਤੇ ਇਹੀ ਬਚਨ ਸੁਖਮਨੀ ਸਾਹਿਬ ਦੇ ਵਿੱਚ ਕਿੰਨੇ ਵਾਰ ਪੜ੍ਹੇ ਹੋਣਗੇ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ। ਕਿ ਮਾਨੁਖ ਤੇ ਆਸ ਰੱਖਣੀ ਜਿਹੜੀ ਮਨੁੱਖ ਉਹ ਬੰਦ ਕਰ, ਕਿਸੇ ਤੇ ਆਸ ਨਾ ਰੱਖ, ਸਿਰਫ ਇੱਕ ਅਕਾਲ ਪੁਰਖ ਪਰਮਾਤਮਾ ਤੇ ਆਸ ਰੱਖ, ਜਿਹਨੇ ਤੈਨੂੰ ਸਭ ਕੁਝ ਦੇਣਾ ਹੈ, ਜਿਹਨੇ ਤੇਰੇ ਲਈ ਸਭ ਕੁਝ ਅੱਗੇ ਬਣਾਇਆ, ਤੇਰੇ ਲਈ ਘੜਿਆ। ਪਰ ਬੰਦਾ ਇਹ ਗੱਲ ਕਦੇ ਨਹੀਂ ਸੋਚਦਾ, ਉਹ ਫਿਰ ਵੀ ਆਸ ਉਮੀਦ ਮਨੁੱਖਾਂ ਤੇ ਰੱਖਦਾ ਹੈ ਤੇ ਦੁਖੀ ਹੁੰਦਾ ਰਹਿੰਦਾ ਹੈ। ਕਹਿੰਦੇ ਦੇਵਨ ਕੋ ਇੱਕ ਹੈ ਭਗਵਾਨ, ਇੱਕ ਹੀ ਦੇਣ ਵਾਲਾ ਹੈ। ਮਾਰੇ ਰਾਖੇ ਏਕੋ ਆਪ ਮਾਨਸ ਕੈ ਕਿਸ ਨਾਹੀ ਹਾਥ। ਕਹਿੰਦੇ ਮਾਰਨ ਰੱਖਣ ਵਾਲਾ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਆਪ ਹੀ ਹੈ, ਦੂਜਾ ਕੋਈ ਵੀ ਨਹੀਂ।
ਪਰ ਮਨੁੱਖ ਫਿਰ ਵੀ ਨਹੀਂ ਸੁਧਰਦਾ, ਫਿਰ ਵੀ ਨਹੀਂ ਸੰਭਲਦਾ, ਫਿਰ ਵੀ ਮਨੁੱਖਾਂ ਤੱਕ ਆਸ ਉਮੀਦ ਰੱਖਦਾ ਏ ਤੇ ਆਪਣੇ ਜੀਅ ਨੂੰ, ਆਪਣੇ ਹਿਰਦੇ ਨੂੰ ਪਰੇਸ਼ਾਨ ਕਰਦਾ ਏ ਜਦੋਂ ਕਿਤੋਂ ਵੀ ਕੁਝ ਪ੍ਰਾਪਤ ਨਹੀਂ ਹੁੰਦਾ। ਤੇ ਐਦਾਂ ਵੀ ਆਸਾਂ ਉਮੀਦਾਂ ਦੇ ਵਿੱਚ ਵੀ ਬੰਦਾ ਆਪਣੀ ਜ਼ਿੰਦਗੀ ਦਾ ਬਹੁਤਾ ਕੀਮਤੀ ਸਮਾਂ ਖਰਾਬ ਕਰ ਦਿੰਦਾ ਏ। ਤੇ ਇੱਕ ਗੱਲ ਤੁਸੀਂ ਹੋਰ ਵੇਖੀ ਹੋਊਗੀ, ਜਦੋਂ ਕੋਈ ਵੀ ਮਨੁੱਖ ਵਿਕਾਰਾਂ ਦੇ ਵੱਸ ਪੈ ਜਾਂਦਾ ਏ, ਵਿਕਾਰਾਂ ਤੇ ਉਹ ਧੱਕੇ ਚੜ੍ਹ ਜਾਂਦਾ ਏ, ਉਹ ਵਿਕਾਰ ਭਾਵੇਂ ਕੋਈ ਵੀ ਹੋਣ, ਭਾਵੇਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਗੁਰਬਾਣੀ ਦੇ ਅੰਦਰ ਬਾਬਾ ਕਬੀਰ ਜੀ ਦਾ ਇੱਕ ਸ਼ਲੋਕ ਹੈ ਜਿੱਥੇ ਉਹ ਕਹਿੰਦੇ ਨੇ, ਕਬੀਰ ਵਿਕਾਰਾਂ ਚਿਤਵਤੇ ਝੂਠੇ ਕਰਤੇ ਆਸ, ਮਨੋਰਥ ਕੋਈ ਨਾ ਪੂਰੇ ਚਾਲੇ ਊਠ ਨਿਰਾਸ਼। ਕਹਿੰਦੇ ਕਬੀਰ ਵਿਕਾਰਾਂ ਦੇ ਵੱਸ ਪੈ ਕੇ ਪਤਾ ਨਹੀਂ ਕਿੰਨੀਆਂ ਆਸਾਂ ਉਮੀਦਾਂ, ਕਿੰਨਾ ਕੁਝ ਬੰਦਾ ਇੱਥੇ ਸੁਰਤ ਦੇ ਵਿੱਚ ਚਿਤਵਦਾ ਏ, ਪਰ ਕਹਿੰਦੇ ਮਨੋਰਥ ਕੋਈ ਨਾ ਪੂਰੇ ਚਾਲੇ ਊਠ ਨਿਰਾਸ਼। ਹੁਣ ਕਹਿਣ ਦਾ ਭਾਵ ਕੀ ਹੈ ਕਿ ਮਨੋਰਥ ਕੋਈ ਪੂਰੇ ਨਹੀਂ ਹੋਏ, ਕਿ ਕਾਮ ਵਾਸ਼ਨਾ ਪੂਰੀਆਂ ਨਹੀਂ ਹੋਈਆਂ, ਕਿ ਲੋਭ ਲਾਲਚ ਪੂਰੇ ਨਹੀਂ ਹੋਏ, ਮੈਂ ਮੇਰੀ ਅਹੰਕਾਰ ਪੂਰੇ ਨਹੀਂ ਹੋਏ? ਪੂਰਤੀਆਂ ਤਾਂ ਹੋਈਆਂ ਹੀ ਹੋਣਗੀਆਂ ਨਾ, ਭੋਗੇ ਤਾਂ ਹੋਣਗੇ ਸਾਰੇ ਰਸ ਮਨੁੱਖ ਨੇ, ਪਰ ਕਹਿੰਦੇ ਇਹਦਾ ਅੰਤ ਕੋਈ ਨਹੀਂ ਹੈ। ਕੀ ਰਸ ਉਹ ਭੋਗਣ ਦੇ ਨਾਲ ਮਨ ਨੂੰ ਤ੍ਰਿਪਤੀ ਆ ਗਈ, ਮਨ ਨੂੰ ਚੈਨ ਆ ਗਿਆ, ਮਨ ਸੰਤੁਸ਼ਟ ਹੋ ਗਿਆ ਕਿ ਭੋਗਣ ਤੋਂ ਬਾਅਦ? ਲਾਲਸਾਵਾਂ ਵੱਧਦੀਆਂ ਜਾਂਦੀਆਂ, ਕਹਿੰਦੇ ਆਸਾਂ ਉਮੀਦਾਂ ਵੱਧਦੀਆਂ ਜਾਂਦੀਆਂ, ਉਹਦੇ 'ਚ ਹੀ ਫਿਰ ਉਹ ਰਸ ਵੱਧਦੇ ਜਾਂਦੇ ਨੇ। ਕਹਿੰਦੇ ਉਹਨਾਂ ਰਸਾਂ ਦੇ ਵਿੱਚ ਪੈ ਕਰਕੇ ਮਨੁੱਖ ਤੈਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਉਹਨਾਂ ਦਾ ਕਿਤੇ ਅੰਤ ਹੀ ਨਹੀਂ ਹੈਗਾ, ਅੱਗੇ ਵੱਧਦੇ ਹੀ ਜਾਣੇ ਨੇ, ਉਹ ਅੱਗੇ ਤੋਂ ਅੱਗੇ ਚੱਲਦੇ ਜਾਣੇ ਨੇ। ਕਹਿੰਦੇ ਇਸ ਕਰਕੇ ਤੇਰੀ ਉਹ ਭੁੱਖ, ਉਹ ਤੇਰੀ ਆਸ ਉਮੀਦ ਕਦੇ ਪੂਰੀ ਨਹੀਂ ਹੋ ਸਕਦੀ, ਤੂੰ ਰੱਜ ਨਹੀਂ ਸਕਦਾ ਉੱਥੋਂ। ਪਰ ਬੰਦਾ ਫਿਰ ਵੀ ਕਹਿੰਦੇ ਕਬੀਰ ਵਿਕਾਰਾਂ ਚਿਤਵਤੇ ਝੂਠੇ ਕਰਤੇ ਆਸ, ਆਸ ਦੇ ਵਿੱਚ ਲੱਗੇ ਹੋਏ ਨੇ, ਮਨੋਰਥ ਕੋਈ ਨਾ ਪੂਰੇ ਚਾਲੇ ਊਠ ਨਿਰਾਸ਼। ਕਹਿੰਦੇ ਮਨੋਰਥ ਕੋਈ ਪੂਰਾ ਹੀ ਨਹੀਂ ਹੋਇਆ ਤੇ ਨਿਰਾਸ਼ਤਾ ਹੱਥੇ ਲੱਗੀ, ਪੱਲੇ ਦੇ ਨਿਰਾਸ਼ਤਾ ਲੱਗੀ ਏ, ਦੁਖੀ ਹੋ ਰਿਹਾ ਏ, ਹੁਣ ਬਿਲਕ ਰਿਹਾ ਏ ਕਿ ਮੈਨੂੰ ਆਹ ਨਹੀਂ ਪ੍ਰਾਪਤ ਹੋਇਆ, ਉਹ ਨਹੀਂ ਪ੍ਰਾਪਤ ਹੋਇਆ। ਤਾਂ ਮਨੁੱਖ ਆਪਣੀ ਜ਼ਿੰਦਗੀ ਦਾ ਬਹੁਤਾ ਕੀਮਤੀ ਸਮਾਂ ਵਿਕਾਰਾਂ, ਆਸਾਂ, ਉਮੀਦਾਂ, ਕਿਸੇ ਤੇ ਆਸ ਰੱਖ ਕੇ ਖਰਾਬ ਕਰ ਦਿੰਦਾ ਏ ਤੇ ਰੱਬ ਦੇ ਨਾਲ ਜਿਹੜਾ ਕੀਮਤੀ ਸਮਾਂ ਜੋੜਨਾ ਸੀ ਉਹ ਜੋੜਦਾ ਨਹੀਂ ਆਪਣਾ ਚਿੱਤ। ਤੇ ਜਿਵੇਂ ਰੋਜ਼ਾਨਾ ਰਹਿਰਾਸ ਬਾਣੀ ਦੇ ਵਿੱਚ ਪੜ੍ਹਦੇ ਹਾਂ ਕਿ ਭਾਈ ਇਹ ਜਿਹੜਾ ਜਨਮ ਮਿਲਿਆ ਏ, ਇਹ ਮਨੁੱਖ ਤੈਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨ ਦੇ ਲਈ ਮਿਲਿਆ ਏ। ਭਈ ਪਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਕਿ ਜਿਹੜਾ ਇਹ ਸਮਾਂ ਮਿਲਿਆ ਏ, ਜਿਹੜੀ ਇਹ ਵਾਰੀ ਮਿਲੀ ਏ, ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਅਭੇਦ ਹੋਣ ਦੇ ਲਈ ਮਿਲੀ ਏ, ਇੱਕ ਮਿੱਕ ਹੋਣ ਦੇ ਲਈ ਮਿਲੀ ਏ। ਪਰ ਬੰਦਾ ਇਹ ਗੱਲ ਨੂੰ ਨਾ ਸਮਝ ਕੇ ਹਮੇਸ਼ਾ ਸਮਾਂ ਖਰਾਬ ਕਰਦਾ ਏ ਤੇ ਰੱਬ ਦੇ ਨਾਲੋਂ ਟੁੱਟ ਕੇ ਸਿਕੰਦਰ ਬਾਦਸ਼ਾਹ ਦੀ ਉਹ ਕਹਾਣੀ ਸੁਣੀ ਹੈ ਨਾ, ਉਹਨੇ ਧਨ ਦੌਲਤ ਮਾਇਆ ਤਾਂ ਬਹੁਤ ਜੋੜ ਲਈ ਸੀ, ਦੁਨੀਆ ਨੂੰ ਜਿੱਤ ਲਿਆ ਸੀ, ਪਰ ਦੁਨੀਆ ਨੂੰ ਜਿੱਤਣ ਦੇ ਬਾਵਜੂਦ ਵੀ ਜਦੋਂ ਐਟ the and ਉਹ ਬਿਮਾਰ ਹੋਇਆ, ਜਦੋਂ ਉਹਨੂੰ ਪਤਾ ਲੱਗ ਗਿਆ ਕਿ ਹੁਣ ਸੰਸਾਰ ਤੋਂ ਜਾਣਾ ਪੈਣਾ ਹੈ, ਖੇਡ ਖਤਮ ਹੈ, ਵੈਦਾਂ ਹਕੀਮਾਂ ਡਾਕਟਰਾਂ ਸਾਰਿਆਂ ਨੂੰ ਬੁਲਾਉਂਦਾ ਏ ਤੇ ਕਹਿੰਦਾ ਮੈਨੂੰ ਥੋੜ੍ਹੇ ਜਿਹੇ ਸਵਾਸ ਦੇ ਦਿਓ ਤਾਂ ਕਿ ਮੈਂ ਥੋੜ੍ਹਾ ਜਿਹਾ ਹੋਰ ਜਿਉਂ ਸਕਾਂ, ਥੋੜ੍ਹਾ ਜਿਹਾ ਜ਼ਿੰਦਗੀ ਨੂੰ ਕੱਢ ਸਕਾਂ। ਤੁਸੀਂ ਜਿੰਨੀ ਧਨ ਦੌਲਤ ਮਾਇਆ ਕੋਈ ਵਿਰਾਸਤ ਦੇ ਵਿੱਚ ਕੁਝ ਲੈਣਾ ਏ, ਕੁਝ ਰਿਆਸਤਾਂ ਲੈਣੀਆਂ ਨੇ, ਕਹਿੰਦੇ ਉਹ ਵੀ ਲੈ ਲਓ, ਪਰ ਮੈਨੂੰ ਸਵਾਸ ਦੇ ਦਿਓ। ਤਾਂ ਡਾਕਟਰਾਂ ਨੇ ਕਹਿ ਦਿੱਤਾ ਇਹ ਸਾਡੇ ਹੱਥ ਦੇ ਵਿੱਚ ਨਹੀਂ, ਵੈਦਾਂ ਹਕੀਮਾਂ ਨੇ ਕਹਿ ਦਿੱਤਾ ਇਹ ਸਾਡੇ ਹੱਥ ਦੇ ਵਿੱਚ ਨਹੀਂ। ਇਸੇ ਹੀ ਤਰ੍ਹਾਂ ਜਦੋਂ ਫਿਰ ਇਹ ਗੱਲਾਂ ਪਤਾ ਲੱਗੀਆਂ, ਕਹਿੰਦਾ ਫਿਰ ਇੱਕ ਕੰਮ ਕਰਿਓ, ਮੇਰੇ ਅਰਥੀ ਹੁਣ ਜਦੋਂ ਜਾਣੀ ਹੈ ਤਾਂ ਮੇਰੇ ਹੱਥ ਬਾਹਰ ਕਰ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਦੁਨੀਆ ਦਾ ਬਾਦਸ਼ਾਹ ਖਾਲੀ ਹੱਥ ਜਾ ਰਿਹਾ ਹੈ, ਕੁਝ ਨਾਲ ਲੈ ਕੇ ਨਹੀਂ ਗਿਆ। ਤਾਂ ਇਸੇ ਹੀ ਤਰ੍ਹਾਂ ਬੰਦਾ ਸਮਾਂ ਤੇ ਬਹੁਤ ਲਾਉਂਦਾ ਹੈ ਆਪਣਾ ਕੁਝ ਪ੍ਰਾਪਤ ਕਰਨ ਦੇ ਲਈ, ਕੁਝ ਕਰਨ ਦੇ ਲਈ, ਪਰ ਪ੍ਰਾਪਤ ਕੁਝ ਵੀ ਨਹੀਂ ਹੁੰਦਾ, ਖਾਲੀ ਹੱਥ ਹੀ ਜਾਂਦਾ ਹੈ। ਕਿੰਨੀਆਂ ਫਸਾਦ ਪੈਦਾ ਕਰ ਲੈਂਦਾ, ਕਿੰਨੇ ਵੈਰ ਵਿਰੋਧ ਪੈਦਾ ਕਰ ਲੈਂਦਾ, ਕਿੰਨਾ ਕੁਝ ਆਪਣੇ ਝੰਜਟ ਜ਼ਿੰਦਗੀ ਦੇ ਵਿੱਚ ਪੈਦਾ ਕਰ ਲੈਂਦਾ, ਫਿਰ ਪ੍ਰਾਪਤ ਫਿਰ ਵੀ ਕੁਝ ਨਹੀਂ ਹੁੰਦਾ, ਫਿਰ ਵੀ ਖਾਲੀ ਹੱਥ ਹੀ ਜਾਂਦਾ ਹੈ। ਪਰ ਬੰਦੇ ਨੂੰ ਇਹ ਸਮੇਂ ਦੀ ਕਦਰ ਨਹੀਂ ਹੁੰਦੀ, ਸਮਾਂ ਡੇਲੀ ਆਪਣਾ ਬਰਬਾਦ ਕਰਦਾ ਹੈ। ਤੇ ਦੂਜਾ ਸਮੇਂ ਦੀ ਗੱਲ ਮੈਂ ਕਰਾਂ ਅੱਜ ਦੀ ਜਨਰੇਸ਼ਨ ਦੇ ਅਨੁਸਾਰ, ਕਿੰਨੀ ਜਨਰੇਸ਼ਨ ਹੈ ਜਿਹੜੀ ਫੋਨਸ ਤੇ, ਵਿਹਲੇ ਗੱਲਾਂ ਬਾਤਾਂ ਕਰਨ ਤੇ, ਮਿਊਜ਼ਿਕ ਸੁਣਨ ਤੇ, ਵਿਹਲੇ ਬੈਠਣ ਤੇ, ਕਿਤੇ ਇੱਧਰ ਉੱਧਰ ਤੁਰਨ ਫਿਰਨ ਦੇ ਵਿੱਚ ਆਪਣਾ ਕਿੰਨਾ ਸਮਾਂ ਬਰਬਾਦ ਕਰਦੇ ਨੇ, ਜਿਹੜਾ ਉਹਨਾਂ ਦੇ ਕਿਤੇ ਵੀ ਕੰਮ ਨਹੀਂ ਆ ਰਿਹਾ। ਫੋਨ ਤੇ ਸਭ ਤੋਂ ਵੱਧ ਫੋਨ ਤੇ ਜਿਹੜਾ ਸਮਾਂ ਉਹ ਬਰਬਾਦ ਹੁੰਦਾ, ਅਸੀਂ ਸਾਰੇ ਜਾਣਦੇ ਹਾਂ, ਮੈਂ ਵੀ ਵਿੱਚ ਹੀ। ਉਹ ਸਮਾਂ ਜੇ ਤੁਸੀਂ ਕੋਈ ਕ੍ਰੀਏਟੀਵਿਟੀ ਨਹੀਂ ਕਰ ਰਹੇ, ਕੋਈ ਜ਼ਿੰਦਗੀ 'ਚ ਕੋਈ ਐਸਾ ਗੋਲ ਨਹੀਂ ਹੈ ਤੁਹਾਡੇ, ਕੋਈ ਸੁਪਨਾ ਨਹੀਂ ਹੈ, ਤਾਂ ਸਮਾਂ ਬਰਬਾਦ ਹੋ ਰਿਹਾ। ਕਿਉਂਕਿ ਬੰਦਾ ਸਿਰਫ ਦੂਜਿਆਂ ਨੂੰ ਵੇਖੀ ਜਾਂਦਾ ਚੌਵੀ ਘੰਟੇ, ਦੂਜਿਆਂ ਦਾ ਕੰਟੈਂਟ, ਦੂਜਿਆਂ ਦੀਆਂ ਸਾਰੀਆਂ ਚੀਜ਼ਾਂ ਵੇਖੀ ਜਾਂਦਾ, ਆਪ ਕੁਝ ਨਹੀਂ ਕਰ ਰਿਹਾ। ਜੇ ਤੁਸੀਂ ਮੇਰੀ ਵੀਡੀਓ ਵੀ ਵੇਖ ਰਹੇ ਹੋ, ਵੇਖਣ ਤੋਂ ਬਾਅਦ ਤੁਸੀਂ ਆਪ ਕੁਝ ਨਹੀਂ ਕਰਦੇ, ਤੁਸੀਂ ਜੀਵਨ ਦੇ ਵਿੱਚ ਬਦਲਦੇ ਨਹੀਂ, ਤਾਂ ਫਿਰ ਆਹ ਮੇਰੀ ਵੀਡੀਓਜ਼ ਬਣਾਉਣ ਦਾ ਵੀ ਮੈਨੂੰ ਜਾਂ ਤੁਹਾਨੂੰ ਕੋਈ ਲਾਭ ਨਹੀਂ। ਤੁਸੀਂ ਵੇਖੋ ਤੇ ਆਪਣੇ ਆਪ ਤੇ ਕੰਮ ਕਰੋ, ਆਪਣੇ ਆਪ ਨੂੰ ਇੰਪਰੂਵ ਕਰੋ। ਜਿਹੜੇ ਵੀ ਪੱਖ ਤੁਹਾਨੂੰ ਲੱਗਦਾ, ਜਿਹੜੀਆਂ ਵੀ ਗੱਲਾਂ ਤੋਂ ਲੱਗਦਾ ਤੁਸੀਂ ਆਪਣੇ ਆਪ ਨੂੰ ਇੰਪਰੂਵ ਕਰਨਾ ਚਾਹੁੰਦੇ ਹੋ, ਉਹ ਸਮਾਂ ਆਪਦਾ ਵਧੀਆ ਢੰਗ ਨਾਲ ਯੂਜ਼ ਕਰੋ, ਉਹਨੂੰ ਵੇਸਟ ਨਾ ਕਰੋ, ਸਮੇਂ ਨੂੰ ਬਰਬਾਦ ਨਾ ਕਰੋ, ਕਿਉਂਕਿ ਸਮੇਂ ਦੀਆਂ ਘੜੀਆਂ ਕਦੇ ਵੀ ਵਾਪਸ ਨਹੀਂ ਮੁੜਨੀਆਂ। ਜ਼ਿੰਦਗੀ ਦੇ ਜਿੰਨੇ ਵੀ ਸਾਲ ਤੁਸੀਂ ਹੁਣ ਤੱਕ ਜਿਉਂ ਚੁੱਕੇ ਹੋ, ਜੇ ਤੁਸੀਂ ਆਪਣੇ ਆਪ ਦੇ ਅੰਦਰ ਕੋਈ ਸਕਿੱਲ ਪੈਦਾ ਨਹੀਂ ਕੀਤਾ, ਕੋਈ ਗੁਣ ਪੈਦਾ ਨਹੀਂ ਕੀਤਾ, ਕੋਈ ਚੰਗੇ ਆਪਣੇ ਗੁਣ ਕਮਾਏ ਨਹੀਂ, ਕੋਈ ਮਹਾਨ ਕੰਮ ਨਹੀਂ ਕਰ ਸਕੇ, ਤਾਂ ਇਸ ਦਾ ਮਤਲਬ ਉਹ ਸਮਾਂ, ਉਹ ਟਾਈਮ ਖਰਾਬ ਹੋ ਰਿਹਾ ਹੈ, ਜਿਹੜਾ ਦੁਬਾਰਾ ਨਹੀਂ ਮਿਲਣਾ ਫਿਰ।
ਇਹ ਦੁਬਾਰਾ ਘੜੀਆਂ ਮਿਲਣੀਆਂ ਨਹੀਂ ਜਿਉਣ ਨੂੰ, ਤਾਂ ਵਧੀਆ ਢੰਗ ਨਾਲ ਜਿਉਵੋ। ਤੇ ਇਹ ਲੰਮਾ ਨਹੀਂ ਹੁੰਦਾ ਕਿ ਕੋਈ ਸੱਤਰ ਸਾਲ, ਨੱਬੇ ਸਾਲ ਦੀ ਉਮਰ ਜਿਉਣੀ ਹੈ। ਜਿਹੜੇ ਮਹਾਨ ਜ਼ਿੰਦਗੀ ਜਿਉਂਦੇ ਜਾਂਦੇ ਨੇ, ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਪੁੱਤਰ ਹੀ ਲਾ ਲਓ, ਭਾਵੇਂ ਬਾਬਾ ਅਜੇ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ, ਪਰ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਰਹਿਣਗੇ ਕਿ ਕੋਈ ਆਇਆ ਸੀ ਦੁਨੀਆ ਤੇ। ਇੱਕ ਪਾਸੇ ਕੋਈ ਬੰਦਾ ਨੱਬੇ ਸਾਲ ਦੀ ਉਮਰ ਜਿਉਂ ਜਾਂਦਾ ਹੈ, ਇੱਕ ਸੌ ਵੀਹ ਸਾਲ ਦੀ ਉਮਰ ਜਿਉਂ ਜਾਂਦਾ ਹੈ, ਪਰ ਕੋਈ ਮਹਾਨ ਕੰਮ ਨਹੀਂ ਕੀਤਾ, ਤਾਂ ਉਹਦਾ ਵੀ ਕੀ ਫਾਇਦਾ ਹੈ? ਉਹਦਾ ਕੀ ਲਾਭ ਹੋਇਆ ਉਹਨੂੰ ਇੰਨੀ ਜ਼ਿੰਦਗੀ ਜਿਉਣ ਦਾ, ਇੰਨੇ ਜਨ ਸਮਾਂ ਬਰਬਾਦ ਕਰਨ ਦਾ? ਤਾਂ ਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣੇ ਸਮੇਂ ਨੂੰ ਸਹੀ ਢੰਗ ਨਾਲ ਯੂਜ਼ ਕਰਕੇ ਗੁਰਬਾਣੀ ਦੇ ਅਨੁਸਾਰ, ਸੱਚ ਦੇ ਅਨੁਸਾਰ ਕੁਝ ਕ੍ਰੀਏਟਿਵ ਕਰਕੇ, ਕੁਝ ਨਵਾਂ ਆਪਣੇ ਆਪ 'ਚ ਪੈਦਾ ਕਰਕੇ ਜ਼ਿੰਦਗੀ ਤੋਂ ਜਾਈਏ, ਤਾਂ ਕਿ ਸਾਨੂੰ ਲੱਗੇ ਕਿ ਪ੍ਰਾਊਡ ਫੀਲ ਕਰੀਏ ਆਪਣੇ ਆਪ ਤੇ ਕਿ ਹਾਂ, ਕੁਝ ਤੇ ਭਲੇ ਦਾ ਕੀਤਾ ਸੀ, ਕੁਝ ਤੇ ਚੰਗਾ ਕੀਤਾ ਸੀ। So thank you so much ਜੇ ਹੁਣ ਤੱਕ ਤੁਸੀਂ ਵੀਡੀਓ ਤੇ ਜੁੜੇ ਹੋਏ ਹੋ, ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਓ। ਤੇ ਜੇ ਹੋਰ ਵੀ ਇਦਾਂ ਦੀਆਂ ਵੀਡੀਓਜ਼ ਸੁਣਨਾ ਚਾਹੁੰਦੇ ਹੋ ਤਾਂ ਸਦਾ ਲਈ ਮੇਰੇ ਨਾਲ ਜੁੜੇ ਰਹੋ ਅਤੇ ਮੈਨੂੰ ਇੰਸਟਾਗ੍ਰਾਮ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।